ਆਪਾਂ ਅੱਜ ਆਏ ਸੀਗੇ ਧਨੌਲਾ ਪਸ਼ੂ ਮੰਡੀ ਤੇ, ਤੇ ਆਪਾਂ ਅੱਜ ਪੁੱਛਦੇ ਹਾਂ ਕਿਸਾਨ ਵੀਰ ਤੋਂ। ਕੀ ਹਾਲ ਚਾਲ ਹੈ ਵੀਰੇ? ਕਿਹੜਾ ਪਿੰਡ ਆ ਭਰਾ ਆਪਣਾ? ਪੂਰੇ ਜੀ। ਤੇ ਕੀ ਮੁੱਲ ਆ ਬਾਈ ਆਪਣੇ ਪਸ਼ੂ ਦਾ?
ਇੱਕ ਸੱਤਰ ਹੈ ਜੀ।
ਕਿੰਨੇ ਸੂਏ ਵੀਰੇ?
ਤੀਜੇ ਜੀ।
ਤੀਜੇ ਆ ਬਈ। ਤੇ ਬਾਈ ਇੱਕ ਸੱਤਰ ਮੰਗਦਾ ਆ। ਥੱਲੇ ਦੀ ਦੇਖ ਲਓ, ਸਾਫ ਆ ਪੂਰੀ, ਥਣ ਦੇਖ ਲਓ ਪੂਰੇ ਵਧੀਆ ਨੇ। ਤੇ ਪਿੱਛੇ ਕੀ ਹੈ ਵੀਰੇ? ਕੱਟਾ ਆ? ਆ ਭਰਾ ਪਿੱਛੇ ਕੱਟਾ ਆ। ਤੇ ਫੋਨ ਨੰਬਰ ਵੀਰੇ ਬੋਲ ਦੇ ਆਪਦਾ। ਫੋਨ ਨੰਬਰ ਹੈਗਾ ਬਾਪੂ ਤੇਰਾ? ਫੋਨ ਨੰਬਰ ਬੋਲ ਦੇ।
ਅਠਾਨਵੇਂ ਇੱਕ ਪੰਜਾਹ ਬਿਆਸੀ ਅੱਠ ਸੌ ਬਾਹਠ।
ਅਠਾਨਵੇਂ ਇੱਕ ਪੰਜਾਹ ਬਿਆਸੀ ਅੱਠ ਸੌ ਬਾਹਠ। ਇਹ ਬਾਪੂ ਜੀ ਦਾ ਨੰਬਰ ਆ ਬਾਈ, ਜੇ ਕਿਸੇ ਬਾਈ ਨੇ ਲੈਣੀ ਹੋਵੇ ਤੇ ਇੱਕ ਸੱਤਰ ਮੁੱਲ ਆ, ਤੇ ਬਾਈ ਬਾਪੂ ਜੀ ਨਾਲ ਕੰਟੈਕਟ ਕਰ ਲਿਓ। ਦੁੱਧ ਕਿੰਨਾ ਵੀਰੇ? ਅਠਾਰਾਂ ਕਿਲੋ ਦੁੱਧ ਆ ਵੀਰੇ। ਧੰਨਵਾਦ ਭਰਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਜੀ? ਕਿਹੜਾ ਪਿੰਡ ਆ ਵੀਰੇ ਆਪਣਾ?
ਨਾ ਜੀ ਆਪਣਾ।
ਅਣਦਾਣਾ ਜੀ।
ਹਾਂਜੀ।
ਕਿੰਨੇ ਸੂ ਲੈ ਕੇ ਆਏ ਮੰਡੀ ਦਾ ਅੱਜ ਵੀਰੇ?
ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਜੀ।
ਹਾਂਜੀ।
ਇਹਦਾ ਮੁੱਲ ਕੀ ਆ?
ਇਹਦਾ ਇੱਕ ਚਾਲੀ ਜੀ।
ਇੱਕ ਚਾਲੀ ਆ। ਠੀਕ ਆ ਵੀਰੇ। ਸੂਣ ਵਾਲੀ ਆ?
ਸੂਣ ਵਾਲੀ, ਦੋਵੇਂ ਸੂਣ ਵਾਲੀ ਹੈ ਜੀ।
ਅੱਛਾ, ਦੋਨੇ ਸੂਣ ਵਾਲੀਆਂ ਨੇ।
ਹਾਂਜੀ।
ਇਹਦਾ ਮੁੱਲ ਕੀ ਆ ਭਰਾ?
ਇਹਦਾ ਇੱਕ ਸੱਠ ਹੈ ਜੀ, ਅਠਾਰਾਂ ਲੀਟਰ ਦੀ ਓਟ ਹੈ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਸੂਏ ਸੂਣੀ ਆ ਵੀਰੇ ਹੁਣ ਇਹ?
ਇਹ ਤੀਜੇ ਸੂਣੀ ਹੈ ਜੀ, ਤੀਜੇ।
ਠੀਕ ਹੈ ਵੀਰੇ, ਆਹ ਤੀਜੇ ਸੂਏ ਸੂਣੀ ਆ।
ਹਾਂਜੀ, ਦੇਖੋ ਜੀ।
ਤੇ ਆਹ ਦੇਖੋ ਥੱਲੇ ਦੀ ਦੇਖ ਲਓ ਬਾਈ, ਲਵੀ ਲੱਗੀ ਹੋਈ ਹੈ ਨਾ ਵੀਰੇ?
ਹੈ ਜੀ।
ਲਵੀ ਲੱਗੀ ਹੋਈ ਆ ਸੂਣ ਦੇ?
ਹਾਂ, ਲਵੇ ਲੱਗੇ, ਦੋ ਤਿੰਨ ਦਿਨ ਕੱਢੇਗੀ।
ਬਸ ਦੋ ਤਿੰਨ ਦਿਨ ਦੀ ਲੈਂਦੀ ਆ ਬਾਈ। ਇਹਦਾ ਮੁੱਲ ਕੀ ਆ ਵੀਰੇ?
ਇੱਕ ਸੱਠ ਜੀ।
ਇੱਕ ਸੱਠ ਆ ਬਾਈ ਇਹਦਾ ਮੁੱਲ।
ਦੀ ਓਟ ਹੈ ਦੁੱਧ ਦੀ।
ਅਠਾਰਾਂ ਕਿਲੋ ਦੀ ਓਟ ਆ ਦੁੱਧ ਦੀ। ਤੇ ਇਹਦਾ ਭਰਾ?
ਇਹਦਾ ਇੱਕ ਚਾਲੀ ਹੈ ਜੀ।
ਇਹਦਾ ਇੱਕ ਚਾਲੀ ਆ ਮੁੱਲ ਬਾਈ, ਦੇਖ ਲਓ।
ਇਹ ਲੈ ਗਈ ਵੀਹ ਦਿਨ ਜੀ।
ਇਹ ਲਊਗੀ ਵੀਹ ਦਿਨ ਬਈ। ਫੋਨ ਨੰਬਰ ਬੋਲ ਦੇ ਵੀਰੇ ਆਪਦਾ।
ਪਚਾਨਵੇਂ ਇੱਕ ਸੌ ਤਿਹੱਤਰ
ਪਚਾਨਵੇਂ ਇੱਕ ਸੌ ਤਿਹੱਤਰ ਬਾਈ ਅੱਠ ਸੌ ਪਚਵੰਜਾ।
ਬਾਈ ਅੱਠ ਸੌ ਪਚਵੰਜਾ ਜੀ। ਹਾਂਜੀ।
ਇਹ ਬਾਈ ਦਾ ਫੋਨ ਨੰਬਰ ਆ। ਬਾਈ ਨੇ ਕਿਸੇ ਨੇ ਲੈਣੀ ਹੋਵੇ ਮੱਝ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ। ਨੰਬਰ ਆਪਾਂ ਵੀਡੀਓ ਦੇ ਨਾਲ ਥੱਲੇ ਮੈਂਸ਼ਨ ਕਰ ਦਾਂਗੇ। ਧੰਨਵਾਦ ਵੀਰੇ।
ਠੀਕ।
ਸਤਿ ਸ਼੍ਰੀ ਅਕਾਲ ਬਾਪੂ, ਕਿਹੜਾ ਪਿੰਡ ਹੈ ਜੀ? ਹਾਂਜੀ, ਮਹਿਤਾ। ਕੀ ਮੁੱਲ ਹੈ ਜੀ ਆਪਣੇ ਪਸ਼ੂ ਦਾ?
ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਜੀ। ਕਿੰਨੇ ਸੂਏ?
ਪੰਜ ਮਹੀਨਿਆਂ ਦੀ ਗੱਭਣ ਹੈ।
ਪੰਜ ਮਹੀਨਿਆਂ ਦੀ ਗੱਭਣ ਆ ਜੀ। ਸੱਤ ਕਿਲੋ ਦੁੱਧ ਆ ਜੀ। ਲਓ ਜੀ, ਕਰੋ ਨੋਟ ਕਿਸਾਨ ਵੀਰ, ਸੱਤ ਕਿਲੋ ਦੁੱਧ ਆ ਜੀ, ਪੰਜ ਮਹੀਨੇ ਦੀ ਗੱਭਣ ਆ। ਥੱਲਾ ਦੇਖ ਲਓ ਮੱਝ ਦਾ, ਪੂਰੀ ਸਾਫ ਆ ਥੱਲੇ ਦੀ। ਸਿੰਗਾਂ ਦੀ ਜਮਾ ਐਨ ਕੁੰਡੀ ਆ, ਪੰਜਾਂ ਦੇ ਠੋਲੂ ਵਾਲੀ ਗੱਲ ਹੋਈ ਪਈ ਆ। ਬਾਪੂ ਨੰਬਰ ਬੋਲਦੇ ਆ ਆਪਦਾ।
ਅੱਠ ਸੌ ਸੱਤਾਲੀ ਨੱਬੇ ਪੰਜ ਉਨਤਾਲੀ।
ਸੱਤਰ ਅੱਠ ਸੌ ਸੱਤਰ ਨੱਬੇ ਪੰਜ ਉਨਤਾਲੀ। ਲਓ ਜੀ, ਜੇ ਕਿਸੇ ਮੇਰੇ ਕਿਸਾਨ ਵੀਰ ਨੇ ਲੈਣੀ ਹੋਵੇ ਤਾਂ ਬਾਪੂ ਜੀ ਨਾਲ ਕੰਟੈਕਟ ਕਰ ਲਿਓ। ਪਿੰਡ ਬਾਪੂ ਜੀ ਦਾ ਮਹਿਤਾ। ਧੰਨਵਾਦ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਉਗਰਾਹਾਂ ਬਾਈ।
ਹਾਂ ਜੀ। ਤੇ ਆਹ ਪਸ਼ੂ ਆਪਣਾ ਜੀ?
ਹਾਂਜੀ, ਮੀਣੀ ਝੋਟੀ ਆ ਬਾਈ।
ਮੀਣੀ ਝੋਟੀ ਹੈ ਜੀ, ਸੱਜਰ ਆਣਾ ਜੀ?
ਹਾਂਜੀ ਹਾਂ, ਤਾਜੀ ਸੂਈ ਆ, ਪਿੱਛੇ ਕੱਟੀ ਆ ਬਾਈ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਜੀ?
ਹੋ ਗਏ ਬਾਈ, ਹਫਤਾ ਹੋ ਗਿਆ।
ਲਓ ਜੀ, ਹਫਤਾ ਹੋ ਗਿਆ ਸੂਈ ਨੂੰ। ਤੇ ਕਿੰਨਾ ਦੁੱਧ ਆ ਜੀ ਥੱਲੇ?
ਹੈਗਾ ਜੀ ਬਾਰਾਂ ਲੀਟਰ।
ਲਓ ਜੀ, ਥੱਲੇ ਦੀ ਦੇਖ ਲਓ, ਬਾਰਾਂ ਲੀਟਰ ਦੁੱਧ ਆ। ਕਿੰਨੇ ਸੂਏ ਜੀ?
ਇਹ ਤੀਜਾ ਸੂਆ ਬਾਈ।
ਇਹ ਤੀਜਾ ਸੂਆ ਜੀ ਇਹਦਾ। ਲਓ ਜੀ, ਮੀਣੀ ਝੋਟੀ ਆ। ਲਓ ਜੀ, ਨਿਗਾਹ ਮਾਰ ਲਓ ਗੇਰਾਂ। ਆ ਵੀ ਆਪਣੀ ਆ ਜੀ? ਸਹੀ। ਲਓ ਜੀ, ਝੋਟੀ ਬਹੁਤ ਸਾਫ ਆ ਥੱਲੇ ਦੀ ਵੀ।
ਇਹਦਾ ਇੱਕ ਦਸ ਬਾਈ। ਤੀਜਾ ਸੂਆ ਸੂਈ ਹੈ ਬਾਈ।
ਇੱਕ ਦਸ ਰੇਟ ਆ। ਤੇ ਨੰਬਰ ਬੋਲਿਓ ਆਪਣਾ ਜੀ।
ਨੱਬੇ ਚਾਰ ਸੌ ਤੇਰਾਂ ਬਿਆਸੀ ਦੋ ਸੌ ਸਤਾਨਵੇਂ, ਤੇਰਾਂ ਬਿਆਸੀ ਦੋ ਸੌ ਸਤਾਨਵੇਂ।
ਨੱਬੇ ਚਾਰ ਸੌ ਤੇਰਾਂ ਬਿਆਸੀ ਦੋ ਸੌ ਸਤਾਨਵੇਂ। ਜੇ ਕਿਸੇ ਵੀਰ ਨੇ ਆਪਣੇ ਲੈਣੀ ਹੈ ਵੀਡੀਓ ਦੇਖ ਕੇ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਆਪਣੀ ਝੋਟੀ ਬਾਪੂ ਜੀ?
ਦੁੱਧ ਬਾਰਾਂ ਲੀਟਰ ਹੁਣ ਤਿਆਰ ਹੈ।
ਕਿਹੜਾ ਪਿੰਡ ਆ ਬਾਪੂ ਜੀ? ਲਓ ਜੀ, ਆਹ ਬੂਹੇ ਤੋਂ ਆ ਬਾਪੂ ਜੀ ਦੀ ਝੋਟੀ।
ਹੋਰ ਨਹੀਂ ਹੈ।
ਲਓ ਜੀ, ਕਿੰਨਾ ਟਾਈਮ ਹੋਇਆ ਬਾਪੂ ਜੀ ਸੂਈ ਨੂੰ?
ਇਹਨੂੰ ਛੀਨਾ।
ਲਓ ਜੀ, ਛੇ ਦਿਨਾਂ ਦੀ ਸੂਈ ਆ। ਥੱਲੇ ਦੀ ਦੇਖ ਲਓ। ਕਿੰਨੇ ਸੂਈ ਆ ਬਾਪੂ ਜੀ?
ਪਹਿਲੇ ਸੀ।
ਲਓ ਜੀ, ਪਲੂਣ ਝੋਟੀ ਆ ਇਹ। ਲਓ ਜੀ, ਦੇਖੋ ਥੱਲੇ ਦੀ ਦੇਖ ਲਓ ਬਈ। ਮਗਰ ਕੀ ਆ ਬਾਪੂ? ਲਓ ਜੀ, ਆਹ ਕੱਟਾ ਮਗਰੋਂ। ਮੁੱਲ ਕੀ ਆ ਬਾਪੂ ਜੀ ਇਹਦਾ?
ਮੁੱਲ ਡੂਢ।
ਲਓ ਜੀ, ਡੇਢ ਲੱਖ ਦੀ ਆ। ਲਓ ਜੀ, ਕਿਸੇ ਮੇਰੇ ਕਿਸਾਨ ਵੀਰ ਨੇ ਲੈਣੀ ਹੋਵੇ ਤਾਂ ਬਾਪੂ ਜੀ ਨਾਲ ਕਨੈਕਟ ਕਰ ਸਕਦੇ ਹੋ। ਥੱਲੇ ਦੀ ਦੇਖ ਲਓ। ਬਾਪੂ ਜੀ, ਨੰਬਰ ਬੋਲਿਓ ਆਪਦਾ ਜੀ, ਫੋਨ ਨੰਬਰ ਦਿਓ ਜੀ। ਨੜਿਨਵੇਂ ਇੱਕ ਅਠਵੰਜਾ ਬਹੱਤਰ ਚਾਰ ਸੌ ਚੁਤਾਲੀ। ਲਓ ਵੀਰੇ, ਆਹ ਨੰਬਰ ਆਪਣਾ ਬਾਪੂ ਜੀ ਦਾ, ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਆ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਵੀਰੇ?
ਪਿੰਡ ਘਨੌਰੀ ਖੁਰਦ।
ਘਨੌਰੀ ਖੁਰਦ ਆ ਜੀ। ਆਪਣੀ ਝੋਟੀ ਨਾ ਜੀ?
ਹਾਂ ਜੀ।
ਕਿੰਨੇ ਸੂਏ ਜੀ?
ਤੀਜੇ ਸੂਏ।
ਤੀਜੇ ਸੂਏ ਝੋਟੀ ਹੈ ਜੀ। ਕਿੰਨਾ ਟਾਈਮ ਹੋਇਆ ਸੂਈ ਨੂੰ ਜੀ? ਲਓ ਜੀ, ਮਗਰ ਕੀ ਹੈ ਵੀਰੇ? ਮਗਰ ਕੱਟਾ ਜੀ। ਵੀਹ ਦਿਨ ਹੋ ਗਏ ਸੂਈ ਨੂੰ। ਦੇਖੋ ਬਈ, ਥੱਲੇ ਦੀ ਦੇਖ ਲਓ, ਐ ਕੇਲਿਆਂ ਵਰਗੇ ਥਣ ਨੇ, ਥੱਲੇ ਦੀ ਵੀ ਸਾਫ਼ ਆ। ਕੀ ਮੁੱਲ ਆ ਵੀਰੇ?
ਇੱਕ ਦਸ ਦੀ ਦੇ ਦਾਂਗੇ।
ਲਓ ਵੀ, ਇੱਕ ਦਸ ਦੀ ਬਾਈ ਜੀ ਛੱਡ ਦੇਣਗੇ। ਤੇਰਾਂ ਲੀਟਰ ਦੁੱਧ ਆ ਵੀ ਥੱਲੇ ਦੇ। ਲਓ ਵੀ, ਦੇਖ ਲਓ। ਫੋਨ ਨੰਬਰ ਦਿਓ ਵੀਰੇ ਆਪਣਾ।
ਸਤਾਨਵੇਂ ਅੱਠ ਸੌ ਤਿੰਨ
ਸਤਾਨਵੇਂ ਅੱਠ ਸੌ ਤਿੰਨ ਜ਼ੀਰੋ ਇੱਕੀ ਸਤਵੰਜਾ ਵੀਰ ਜੀ ਦਾ ਨੰਬਰ ਆ।
ਜ਼ੀਰੋ ਇੱਕੀ ਸਤਵੰਜਾ।
ਤੇ ਜਿਹੜਾ ਮੇਰਾ ਕਿਸਾਨ ਵੀਰ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਲੈ ਸਕਦਾ। ਲਓ ਜੀ,